ਇਦਾਂ ਹੀ ਗੱਤਕੇ ਤੁਸੀਂ ਸ਼ਸਤਰ ਚੱਕਿਆ ਨਹੀਂ ਤੇ ਤੁਹਾਡੇ ਅੰਦਰ ਜੋਸ਼ ਭਰ ਜਾਂਦਾ। ਉਹ ਜੋਸ਼ ਜੋਸ਼ ਦੇ ਵਿੱਚ ਕਈ ਵਾਰ ਮੇਰੇ ਡਾਂਗਾਂ ਵੱਜੀਆਂ, ਕਈ ਵਾਰ ਸਿਮਰ ਦੇ ਵੱਜੀਆਂ, ਗੁੱਟੇ ਸੁੱਜੇ।
ਤੈਨੂੰ ਮੰਜ਼ਿਲ ਤੂੰ ਖੁਦ ਅੱਗੋਂ ਲੈਣ ਆਊਗੀ, ਜੱਟਾ ਡੋਲੀ ਨਾ।
ਸਿਮਰ ਹੈਗਾ ਜਿਹੜਾ, ਜਿਹਨਾਂ ਨਾਲ ਮੇਰੀ ਫਾਈਟ ਹੁੰਦੀ ਆ, ਤੇ ਉਹ ਅਸੀਂ ਉਹਨਾਂ ਨੂੰ ਵੀ ਗੱਤਕਾ ਖੇਡਣਾ ਆਉਂਦਾ ਸੀ। ਮੈਂ ਕਿਹਾ ਯਾਰ ਵੀਰੇ, ਆਪਾਂ ਐਂ ਕਰਦੇ ਹਾਂ, ਆਪਾਂ ਚੱਲਦੇ ਹਾਂ ਯਾਰ, ਰੈਗੂਲਰ ਗੇਮ ਲਾਉਂਦੇ ਹਾਂ।
Shoot ਹੋਇਆ ਸਾਰਾ ਰੀਅਲ ਹੀ ਹੈ, ਸੱਟਾਂ ਲੱਗੀਆਂ ਜਾਂ ਉਸ ਟਾਈਮ ਦੇ ਵਿੱਚ ਸੱਟਾਂ ਕੈਪਚਰ ਹੋਈਆਂ?
ਮੈਂ ਵੀ ਅਖਾੜੇ ਦੇ ਵਿੱਚ ਹੀ ਦੇਖਿਆ ਸੀ ਕਿਸੇ ਨੂੰ ਗੱਤਕਾ ਖੇਡਦੇ ਹੋਏ। ਇੱਕ ਕੁੜੀ ਸੀ, ਉਹ ਤਿੰਨ ਮੁੰਡਿਆਂ ਦਾ ਮੁਕਾਬਲਾ ਕਰ ਰਹੀ ਸੀ। ਮੈਂ ਕਿਹਾ ਯਾਰ, ਇੱਕ ਕੁੜੀ ਤਿੰਨ ਬੰਦਿਆਂ ਦਾ ਮੁਕਾਬਲਾ ਕਰ ਰਹੀ ਹੈ, ਮਾਰਸ਼ਲ ਆਰਟ ਕਿੰਨੀ ਕੁ ਪਾਵਰਫੁਲ ਹੈ। ਹੋਰ ਵੀ ਮਾਰਸ਼ਲ ਆਰਟਸ ਖੇਲੇ ਜਾਂਦੇ ਨੇ, ਮਹਾਰਾਸ਼ਟਰ ਦੇ ਆਪਣੇ ਨਾਮ ਤੋਂ ਖੇਲੇ ਜਾਂਦੇ ਆ, ਲੇਕਿਨ ਓਲੰਪਿਕਸ ਦੇ ਵਿੱਚ ਪਹਿਲਾ ਮਾਰਸ਼ਲ ਆਰਟ ਜਿਹੜਾ ਆਪਣਾ ਉਹ ਰਿਲੀਜੀਅਸ ਪੁਆਇੰਟ ਦਾ ਚੱਲੀਏ ਤਾਂ ਗੱਤਕਾ ਹੀ ਆਇਆ।
ਮੈਂ ਜੁਝਾਰ ਸਿੰਘ ਦਾ ਸਿਰ ਆਪਣੇ ਸਾਹਮਣੇ ਝੁਕਿਆ ਹੋਇਆ ਦੇਖਣਾ ਚਾਹੁੰਦਾ।
ਇੰਨੀ ਪਾਵਰ ਹੁੰਦੀ ਉਹਨਾਂ ਵਿੱਚ, ਕਿੰਨੇ ਜ਼ੋਰ ਦੀ ਉਹਨੂੰ ਘੁਮਾਉਂਦੇ ਨੇ ਉਸ ਚੀਜ਼ ਨੂੰ, ਤੇ ਉਹ ਬਹੁਤ ਵਧੀਆ ਲੱਗਦਾ ਕਿ ਛੋਟੇ ਛੋਟੇ ਬੱਚੇ ਖੇਡਦੇ ਗੱਤਕਾ ਹੈ ਨਾ, ਉਹ ਕਿੰਨਾ ਅਟਰੈਕਟ ਕਰਦੇ ਆ।
ਚੜ੍ਹਦੇ ਨਵੇਂ ਸਾਲ 2024 ਦੇ 5 ਜਨਵਰੀ ਨੂੰ ਫਿਲਮ ਰਿਲੀਜ਼ ਹੋ ਰਹੀ ਹੈ ਜੱਟਾ ਡੋਲੀ ਨਾ, ਜਿਸ ਦੀ ਸਟਾਰ ਕਾਸਟ ਸਾਡੇ ਨਾਲ ਮੌਜੂਦ ਹੈ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਾਰਾ, ਸਵਾਗਤ ਹੈ ਔਨ ਏਅਰ ਦੇ ਉੱਤੇ। ਮੈਨੂੰ ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ, ਹੈ ਨਾ, ਕਿਉਂਕਿ ਬੈਕ ਟੂ ਬੈਕ ਇੰਟਰਵਿਊਜ਼ ਚੱਲ ਰਹੇ ਆ।
ਜੀ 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 ਨਹੀਂ, ਥਕਾਵਟ ਤੇ ਕੋਈ ਨਹੀਂ ਹੁੰਦੀ, ਆਪਾਂ ਗੱਲਾਂ ਹੀ ਕਰ ਰਹੇ ਹਾਂ ਤੇ ਆਪਣੀ ਗੱਲ ਤੁਹਾਡੇ ਤੱਕ ਪਹੁੰਚਾਉਣੀ ਹੈ, ਤਾਂ ਉਹ 'ਚ ਥਕਾਵਟ ਕਾਹਦੀ ਹੈ?
ਸੋ ਸਭ ਤੋਂ ਪਹਿਲੇ ਦੱਸ ਦਿੰਦੀ ਹਾਂ ਵੀ ਫਿਲਮ ਦੇ ਡਾਇਰੈਕਟਰ ਭੁਪਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਸੋ ਕਿਰਨਦੀਪ ਜੀ ਹੈ ਜਿਹੜੇ ਫਿਲਮ ਦੇ ਵਿੱਚ ਮੇਨ ਲੀਡ ਕਰਦੇ ਹੋਏ ਨਜ਼ਰ ਆਉਣਗੇ ਤੇ ਨਾਲ ਦੀ ਨਾਲ ਪ੍ਰਭ ਗਰੇਵਾਲ ਜੀ ਨੇ। ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲੇ ਗੱਲਬਾਤ ਕਰਾਂਗੇ ਤੁਹਾਡੇ ਕਿਰਦਾਰਾਂ ਦੇ ਬਾਰੇ। ਸੋ ਜਿਵੇਂ ਕਿ ਤੁਸੀਂ ਇਸ ਫਿਲਮ ਦੇ ਵਿੱਚ ਦੋ ਤੋਂ ਤਿੰਨ ਸ਼ੇਡਸ ਤੁਹਾਡੇ ਕਿਰਦਾਰਾਂ ਦੇ ਦੇਖਣ ਨੂੰ ਮਿਲਣਗੇ, ਸੋ ਉਸ ਦੇ ਬਾਰੇ ਥੋੜਾ ਬਹੁਤਾ ਦੱਸੋ ਪਹਿਲਾਂ।
ਜੀ, ਮੇਰਾ ਜਿਹੜਾ ਕਰੈਕਟਰ ਹੈ ਇਹਦੇ ਵਿੱਚ, ਆਮ ਤੌਰ ਤੇ ਅਸੀਂ ਫਿਲਮ ਦੇਖਦੇ ਹਾਂ ਕੋਈ ਵੀ ਤੇ ਇੱਕ ਕਰੈਕਟਰ ਹੁੰਦਾ, ਉਹਨੂੰ ਇੱਕ ਐਕਟਰ ਨੇ ਨਿਭਾਉਣਾ ਹੁੰਦਾ, ਤੇ ਉਹਦੇ ਵਿੱਚ ਜਿਹੜਾ ਐਕਟਰ ਹੈਗਾ ਉਹ ਕਿਰਦਾਰ ਦੇ ਵਿੱਚ ਢਲਦਾ ਹੈ ਤੇ ਉਸ ਹਿਸਾਬ ਨਾਲ ਉਹਨੂੰ ਨਿਭਾਉਂਦਾ। ਇਸ ਮੇਰੇ ਕਰੈਕਟਰ ਦੇ ਵਿੱਚ ਕੀ ਡਿਫਰੈਂਟ ਹੈਗਾ ਕਿ ਇਹਦੇ ਵਿੱਚ ਕਰੈਕਟਰ ਹੀ ਇਵੋਲਵ ਹੁੰਦਾ ਪੂਰੀ ਫਿਲਮ ਦੇ ਦੌਰਾਨ। ਕਰੈਕਟਰ ਦੀ ਜਿਹੜੀ ਹੈ ਉਹ ਟਰਾਂਸਫਰਮੇਸ਼ਨ ਹੈ, ਤੇ ਉਹਦੇ ਹਿਸਾਬ ਨਾਲ ਆਪਣੇ ਆਪ ਨੂੰ ਅਗਰ ਮੈਂ, ਮੇਰੀ ਜਿਵੇਂ ਤਿੰਨ ਵੇਰੀਏਸ਼ਨਸ ਹੈਗੀਆਂ, ਤੇ ਮੈਨੂੰ ਸਮਝ ਲਓ ਤਿੰਨ ਰੋਲ ਇਕੱਠੇ ਪਲੇ ਕਰਨੇ ਪਏ ਇਸ ਫਿਲਮ ਦੇ ਅੰਦਰ। ਔਰ ਜਦ ਕਿ ਅਗਰ ਤੁਸੀਂ ਤਿੰਨ ਆਪੋਜ਼ਿਟ ਰੋਲਸ ਪਲੇ ਕਰਨੇ ਹੁਣ, ਮੰਨ ਲਓ ਇੱਕ ਭਰਾ ਦਾ ਕਰਨਾ ਹੈ, ਇੱਕ ਤਾਏ ਦਾ ਕਰਨਾ ਹੈ, ਇੱਕ ਚਾਚੇ ਦਾ ਕਰਨਾ, ਫਿਰ ਸੌਖਾ ਹੁੰਦਾ। ਤੁਸੀਂ ਇੱਕੋ ਹੀ ਕਿਰਦਾਰ ਨੂੰ ਤਿੰਨ ਰੂਪਾਂ 'ਚ ਦਿਖਾ ਰਹੇ ਹੋ, ਜਿਹਦੇ ਚੱਲਦੇ ਤੁਹਾਨੂੰ ਉਨੀ ਕੁ ਵੇਰੀਏਸ਼ਨ ਰੱਖਣੀ ਪੈਂਦੀ ਹੈ ਕਿ ਜਿਹੜੀ ਆਡੀਅੰਸ ਤੱਕ ਤੁਹਾਡੀ ਗੱਲ ਪਹੁੰਚੇ, ਤੇ ਉਹ ਬੜੀ ਬਾਰੀਕੀ ਦਾ ਕੰਮ ਹੈ। ਤੇ ਔਰ ਕੋਸ਼ਿਸ਼ ਕੀਤੀ ਹੈ ਕਿ ਉਹਨੂੰ ਉਸ ਤਰੀਕੇ ਨਾਲ ਨਿਭਾਇਆ ਜਾਏ ਜਿੱਦਾਂ ਦਾ ਉਹ ਕਰੈਕਟਰ ਡਿਮਾਂਡ ਕਰਦਾ। ਤੇ ਥੋੜਾ ਜਿਹਾ ਚੈਲੰਜਿੰਗ ਹੋ ਜਾਂਦਾ ਸੀ ਕਈ ਵਾਰੀ, ਫਿਜ਼ੀਕਲੀ ਟਾਇਰਿੰਗ ਵੀ ਹੋ ਜਾਂਦਾ ਸੀਗਾ, ਬਟ I think ਕੰਮ ਸੋਹਣਾ ਹੋਇਆ ਜੀ।
ਮੈਮ, ਤੁਹਾਡੇ ਕਿਰਦਾਰ ਦੇ ਬਾਰੇ ਜਾਣਨਾ ਚਾਹਾਂਗੇ ਫਿਲਮ।
ਇਹਦੇ ਵਿੱਚ ਮੈਂ ਇੱਕ ਬਹੁਤ ਸਿੰਪਲ ਜਿਹੀ ਕੁੜੀ ਹਾਂ, ਬਹੁਤ ਸਿੰਪਲ ਸੋਬਰ ਹਾਂ, ਜੋ ਆਪਣੇ ਪੇਰੈਂਟਸ ਨਾਲ, ਫੈਮਿਲੀ ਨਾਲ ਬਹੁਤ ਕਨੈਕਟ ਹਾਂ। ਅਤੇ ਇੱਕ ਵੀ ਸਾਡੀ ਇਹਦੇ ਵਿੱਚ ਇੱਕ ਲਵ ਕਮਿਸਟਰੀ ਆ, ਬਹੁਤ ਪਿਆਰੀ ਜਿਹੀ ਕਮਿਸਟਰੀ ਦਿਖਾਈ ਆ। ਅਤੇ ਤੁਸੀਂ ਪਹਿਲੀ ਮੂਵੀ ਦੇਖੋਗੇ ਜੋ ਕਿ ਮਾਰਸ਼ਲ ਆਰਟ ਵੀ ਹੈ ਅਤੇ ਨਾਲ ਨਾਲ ਲਵ ਕਮਿਸਟਰੀ ਵੀ ਦਿਖਾਈ ਹੋਈ ਹੈ ਉਹਦੇ ਵਿੱਚ। ਬਹੁਤ ਸੋਹਣੀ ਲਵ ਸਟੋਰੀ ਹੈ, ਬਹੁਤ ਪਿਆਰਾ ਜਿਹੀ ਇੱਕ ਫੈਮਿਲੀ ਮੂਵੀ ਆ। ਅਤੇ ਤੁਸੀਂ ਆਪਣੀ ਫੈਮਿਲੀਜ਼ ਨਾਲ ਜਾਓਗੇ, ਤੁਹਾਨੂੰ ਇਹ ਨਹੀਂ ਲੱਗੂਗਾ ਕਿ ਅਸੀਂ ਆਪਣੇ ਬੱਚਿਆਂ ਨੂੰ ਕਿਉਂ ਲੈ ਕੇ ਆਏ ਹਾਂ ਜਾਂ ਹੈ ਨਾ। ਤੁਸੀਂ ਫੈਮਿਲੀ ਨਾਲ ਜਾਓ ਦੇਖਣ, ਤੁਹਾਨੂੰ ਡੈਫੀਨੇਟਲੀ ਤੁਸੀਂ ਬਹੁਤ ਲਾਈਕ ਕਰੋਗੇ ਇਹਨੂੰ। ਅਤੇ ਸਾਨੂੰ ਉਮੀਦ ਆ ਅਸੀਂ ਤੁਹਾਡੀ ਉਮੀਦਾਂ 'ਤੇ ਖਰੇ ਉਤਰਾਂਗੇ।
ਸਰ, ਤੁਹਾਡੇ ਨਾਲ ਇਹ ਸਵਾਲ ਹੈ ਵੀ ਤੁਸੀਂ ਜਿਹੜੀਆਂ ਫਿਲਮਾਂ ਹੁਣ ਤੱਕ ਬਣਾਈਆਂ, ਉਹ ਰਿਲੀਜੀਅਸ ਫਿਲਮਾਂ ਹੁੰਦੀਆਂ ਆ, ਯੂਥ ਨੂੰ ਹਰ ਕਿਸੇ ਨੂੰ ਮੈਸੇਜ ਦੇ ਕੇ ਜਾਂਦੀਆਂ। ਸੋ ਇਸ ਦੇ ਪਿੱਛੇ ਕੋਈ ਖਾਸ ਵਜ੍ਹਾ? ਕਿਉਂਕਿ ਅੱਜ ਦੇ ਸਿਨੇਮਾ ਦੀ ਗੱਲ ਕਰੀਏ ਤਾਂ ਬਹੁਤ ਡਿਫਰੈਂਟ ਤਰੀਕੇ ਦੀਆਂ ਫਿਲਮਾਂ ਆਉਂਦੀਆਂ, ਜਿਸ ਦੇ ਵਿੱਚ ਕਾਮੇਡੀ ਹੁੰਦੀ ਹੈ, ਐਕਸ਼ਨ ਹੁੰਦਾ। ਇਸ ਦੇ ਵਿੱਚ ਵੀ ਐਕਸ਼ਨ ਵੇਖਣ ਨੂੰ ਮਿਲੇਗਾ, ਪਰ ਇੱਕ ਰਿਲੀਜੀਅਸ ਟੱਚ ਵੀ ਹੈਗਾ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਸ ਗੱਲ ਤੋਂ ਬਹੁਤ ਖੁਸ਼ ਹਾਂ ਕਿ ਤੁਸੀਂ ਉਹਨਾਂ ਚੀਜ਼ਾਂ ਨੂੰ ਨੋਟਿਸ ਕੀਤਾ ਜਿਹੜੀਆਂ ਮੈਂ ਪਹਿਲੀਆਂ ਫਿਲਮਾਂ ਬਣਾਈਆਂ। ਦੇਖੋ, ਜਿਹੜੀ ਗੱਲ ਧਰਮ ਨਾਲ ਜੁੜ ਗਈ ਨਾ, ਉਹ ਬੰਦਾ ਨਾ ਨਾ ਚਾਹੁੰਦੇ ਹੋਏ ਬੜੇ ਵਧੀਆ ਤਰੀਕੇ ਨਾਲ ਉਸ ਨੂੰ ਦੇਖੇਗਾ। ਅਤੇ ਡਾਇਰੈਕਟਰ ਔਰ ਪ੍ਰੋਡਿਊਸਰ ਦਾ ਕੰਮ ਕੀ ਹੈ ਵੀ ਉਹ ਆਪਣੇ ਮੈਸੇਜ ਨੂੰ ਨਾ ਲੋਕਾਂ ਤੱਕ ਪਹੁੰਚਾਉਣਾ ਚਾਹੁੰਦਾ। ਅਤੇ ਲੋਕ ਅਗਰ ਉਸ ਮੈਸੇਜ ਨੂੰ ਦੇਖਣਗੇ ਨਹੀਂ, ਸੁਣਨਗੇ ਨਹੀਂ, ਕਰਨਗੇ ਨਹੀਂ, ਤਾਂ ਉਹਦੀ ਕੀਤੀ ਹੋਈ ਮਿਹਨਤ, ਖਾਲੀ ਡਾਇਰੈਕਟਰ ਪ੍ਰੋਡਿਊਸਰ ਦੀ ਮਿਹਨਤ ਨਹੀਂ, ਕਿੰਨੀ ਟੀਮ ਹੁੰਦੀ ਹੈ। ਜੋ ਅਸੀਂ ਫਿਲਮ ਜਦੋਂ ਐਂਡ ਹੁੰਦੀ ਹੈ, ਜਦੋਂ ਉਹਦੇ ਪਿੱਛੇ ਕ੍ਰੈਡਿਟ ਆਉਂਦੇ ਨੇ, ਕਿੰਨੇ ਲੋਕਾਂ ਦੀ ਮਿਹਨਤ ਹੁੰਦੀ ਹੈ। ਉਹ ਸਾਰੇ ਲੋਕਾਂ ਦੀ ਮਿਹਨਤ ਵਿਅਰਥ ਹੋ ਜਾਂਦੀ ਹੈ ਅਗਰ ਦਰਸ਼ਕ ਦੇਖਦੇ ਹੀ ਨਹੀਂ ਅਗਰ। ਅਤੇ ਰਿਲੀਜੀਅਸ ਪੁਆਇੰਟ ਦੇ ਨਾਲ ਇਹ ਹੈਗਾ ਕਿ ਦੇਖੋ, ਹਰੇਕ ਕੋਈ ਵੀ ਇਨਸਾਨ ਹੈ, ਕਿਸੇ ਨਾ ਕਿਸੇ ਧਰਮ ਨਾਲ ਜੁੜਿਆ, ਧਰਮ ਦੀ ਬਹੁਤ ਇੱਜ਼ਤ ਕਰਦਾ ਹਰੇਕ ਇਨਸਾਨ। ਧਰਮ ਦੇ ਖਾਤਰ ਤਾਂ ਲੋਕ ਲੜਨ ਵੀ ਲੱਗ ਪੈਂਦੇ ਨੇ, ਤੇ ਮੇਰੇ ਧਰਮ ਬਾਰੇ ਇੱਦਾਂ ਗੱਲ ਕਿਉਂ ਕੀਤੀ। ਅਤੇ ਸਭ ਤੋਂ ਵੱਡਾ ਧਰਮ ਹੁੰਦਾ ਦਇਆ ਦਾ ਧਰਮ। ਗੁਰਬਾਣੀ 'ਚ ਵੀ ਲਿਖਿਆ, ਧੌਲ ਧਰਮ ਦਇਆ ਕਾ ਪੂਤ, ਦਇਆ ਦਾ ਪੁੱਤ ਹੈ ਧਰਮ ਜਿਹੜਾ ਹੈਗਾ। ਅਤੇ ਧਰਮ ਆਉਣਾ ਜਿਹੜਾ ਹੈ, ਉਹਦੇ ਨਾਲ ਕੀ ਹੁੰਦਾ ਕਿ ਸਾਨੂੰ ਆਪਣੇ ਆਪ ਨੂੰ ਲੱਗਦਾ ਵੀ ਸਾਡੇ ਬਾਰੇ ਗੱਲ ਕੀਤੀ ਗਈ, ਸਾਡੇ ਧਰਮ ਬਾਰੇ ਗੱਲ ਕੀਤੀ ਗਈ ਹੈ। ਔਰ ਆਪਣੇ ਗੁਰੂਆਂ ਦੀ ਜੇ ਅਗਰ ਅਸੀਂ 10 ਗੁਰੂ ਸਾਹਿਬਾਨ ਆਪਣੇ, 10 ਗੁਰੂਆਂ ਨੇ ਆਪਣਾ ਸਾਰਾ ਜੀਵਨ ਲਗਾ ਦਿੱਤਾ ਲੋਕਾਂ ਨੂੰ ਸਮਝਾਉਣ ਵਾਸਤੇ, ਲੋਕਾਂ ਨੂੰ ਦੱਸਣ ਵਾਸਤੇ ਕਿ ਵੀ ਇਸ ਤਰ੍ਹਾਂ ਨਾ ਕਰੋ, ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਇਹ ਹੋਣਾ ਚਾਹੀਦਾ ਹੈ। ਉਹਨਾਂ ਚੀਜ਼ਾਂ ਨੂੰ ਦੱਸਣ ਵਾਸਤੇ ਉਹਨਾਂ ਨੇ ਆਪਣਾ ਸਰਬੰਸ ਵੀ ਵਾਰ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਅਗਰ ਗੱਲ ਕਰੀਏ, ਛੇਵੀਂ ਪਾਤਸ਼ਾਹੀ ਤੋਂ ਗੱਤਕਾ ਸ਼ੁਰੂ ਹੋਇਆ ਸੀਗਾ। ਅਤੇ ਛੇਵੀਂ ਪਾਤਸ਼ਾਹੀ ਜਦੋਂ ਗੱਤਕਾ ਮੀਰੀ ਪੀਰੀ ਦੀ ਦੋ ਤਲਵਾਰਾਂ ਦਿੱਤੀਆਂ ਗਈਆਂ ਜਦੋਂ, ਅਤੇ ਉਹਦੇ ਵਿੱਚ ਆਪਣੀ ਰਕਸ਼ਾ ਤੇ ਦੂਸਰਿਆਂ ਦੀ ਰੱਖਿਆ ਕਰਨੀ ਬੜੀ ਜ਼ਰੂਰੀ ਸੀਗੀ। ਤੇ ਇਨਸਾਨ ਆਪਣੀ ਵੀ ਨਹੀਂ ਕਰ ਪਾਉਂਦਾ ਸੀ ਤੇ ਦੂਜਿਆਂ ਦੀ ਵੀ ਨਹੀਂ ਕਰ ਪਾਉਂਦਾ ਸੀਗਾ। ਤੇ ਉਹਦੇ ਵਾਸਤੇ ਸਿੱਖ ਮਾਰਸ਼ਲ ਆਰਟ ਦਾ ਜਿਹੜਾ ਨਾਮ ਅੱਜ ਸੁਣ ਰਹੇ ਹਾਂ ਅਸੀਂ, ਜਿਹਦੇ ਤੇ ਅਸੀਂ ਫਿਲਮ ਬਣਾਈ ਹੈ, ਸਿੱਖ ਸ਼ਸਤਰ ਵਿੱਦਿਆ ਦਾ ਨਾਮ ਦਿੱਤਾ ਸੀ ਛੇਵੀਂ ਪਾਤਸ਼ਾਹੀ ਨੇ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਅਨੇਕਾਂ ਸ਼ਸਤਰਾਂ ਨੂੰ ਵਿੱਚ ਸ਼ਾਮਿਲ ਕਰਕੇ ਤੇ ਸਿੱਖ ਸ਼ਸਤਰ ਵਿੱਦਿਆ, ਜਿਹਨੂੰ ਸਿੱਖ ਮਾਰਸ਼ਲ ਆਰਟ ਦੇ ਨਾਂ ਤੋਂ ਅਸੀਂ ਜਾਣਦੇ ਹਾਂ। ਔਰ ਸਭ ਤੋਂ ਵੱਡੀ ਸਾਡੇ ਲਈ ਇਹ ਗੱਲ ਹੋਈ ਕਿ ਜਿਹੜਾ ਸਿੱਖ ਮਾਰਸ਼ਲ ਆਰਟ ਹੈ, ਨੈਸ਼ਨਲ ਓਲੰਪਿਕ ਗੇਮ ਦੇ ਅੰਦਰ ਐਨਰੋਲ ਹੋ ਗਿਆ। ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ। ਗੁਰੂਆਂ ਪੀਰਾਂ ਦੀ ਗੱਲ ਕਰੀਏ, ਰਿਲੀਜੀਅਸ ਦੀ ਗੱਲ ਕਰੀਏ, ਹਰ ਇਨਸਾਨ ਰਿਲੀਜੀਅਸ ਨਾਲ ਜੁੜਿਆ ਹੋਇਆ। ਇਸ ਕਰਕੇ ਮੈਨੂੰ ਬੜਾ ਅੱਛਾ ਲੱਗਦਾ ਕਿ ਅਸੀਂ ਆਪਣੇ ਰਿਲੀਜੀਅਸ ਦੀ ਗੱਲ ਦੁਨੀਆ ਤੱਕ ਪਹੁੰਚਾ ਪਾ ਰਹੇ ਹਾਂ, ਕਿਉਂਕਿ ਇੱਕ ਅਗਰ ਪੀੜ੍ਹੀ ਵਿੱਚ ਰੁਕ ਗਈ ਨਾ, ਤੇ ਅਗਲੀ ਪੀੜ੍ਹੀ ਤੱਕ ਉਹ ਗੱਲ ਨਹੀਂ ਜਾ ਪਾਏਗੀ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਆਪਣੇ ਧਰਮ ਦੇ ਬਾਰੇ ਗੱਲ ਕਰੀਏ, ਆਪਣੇ ਰਿਲੀਜੀਅਸ ਦੀ ਜਿਹੜੀ ਗੱਲ ਹੈ ਉੱਥੋਂ ਤੱਕ ਪਹੁੰਚਾਈਏ, ਜੋ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਦਿੱਤਾ ਤੇ ਉਹ ਅਸੀਂ ਅੱਗੇ ਤੱਕ ਪਹੁੰਚਾ ਪਾਈਏ। ਬਸ ਇਹੀ ਕਹਿਣਾ।
ਜੀ ਸਰ, ਤੁਸੀਂ ਇਸ ਦੇ ਵਿੱਚ ਪਹਿਲਾਂ ਅਗਰ ਆਪਾਂ ਟ੍ਰੇਲਰ ਦੇਖਿਆ ਸੀਗਾ, ਇਹਦੇ ਵਿੱਚ ਤੁਸੀਂ ਇੱਕ ਮਾਡਰਨ ਮੁੰਡਾ ਹੁੰਦਾ ਹੈ, ਹੈ ਨਾ, ਤੇ ਉਸ ਤੋਂ ਬਾਅਦ ਆਪਣੇ ਪਿਆਰ ਨੂੰ ਜਿੱਤਣ ਦੇ ਲਈ, ਪਾਉਣ ਦੇ ਲਈ ਉਹ ਇੱਕ ਦੂਸਰੀ ਸਾਈਡ ਚਲਾ ਜਾਂਦਾ, ਮਤਲਬ ਗੱਤਕਾ ਸਿੱਖਦਾ ਹੈ। ਸੋ ਉਸ ਕਿਰਦਾਰ ਦੇ ਵਿੱਚ ਢਲਣ ਦੇ ਲਈ ਕਿੰਨਾ ਕੁ ਮਤਲਬ ਕੰਮ ਕਰਨਾ ਪਿਆ, ਕਿ ਤੁਸੀਂ ਗੱਤਕਾ ਤੁਹਾਨੂੰ ਪਹਿਲੇ ਤੋਂ ਆਉਂਦਾ ਸੀਗਾ ਜਾਂ ਸਿੱਖਿਆ ਉਸ ਫਿਲਮ ਦੇ ਲਈ?
ਨਹੀਂ ਜੀ, ਗੱਤਕਾ ਜਿਹੜਾ ਹੈ ਉਹ ਮੈਨੂੰ ਪਹਿਲਾਂ ਤੋਂ ਆਉਂਦਾ ਸੀ ਔਰ ਜਿਹੜੀ ਇਸ ਫਿਲਮ ਦੀ ਸਟੋਰੀ ਤੇ ਕਨਸੈਪਟ ਹੈ ਉਹ ਮੈਂ ਹੀ ਲਿਖਿਆ ਸੀ ਔਰ ਕਿਤੇ ਨਾ ਕਿਤੇ ਮੇਰੀ ਨਿੱਜੀ ਜ਼ਿੰਦਗੀ ਨਾਲ ਆਧਾਰਿਤ ਹੈ। ਤੇ ਇੰਸਪਾਇਰਡ ਮੈਂ ਹੀ ਹੋਇਆ ਸੀਗਾ ਕਿ ਆਪਾਂ ਜਿੱਦਾਂ ਮੈਂ ਵੀ ਅਖਾੜੇ ਦੇ ਵਿੱਚ ਹੀ ਦੇਖਿਆ ਸੀ ਕਿਸੇ ਨੂੰ ਗੱਤਕਾ ਖੇਡਦੇ ਹੋਏ। ਇੱਕ ਕੁੜੀ ਸੀ, ਉਹ ਤਿੰਨ ਮੁੰਡਿਆਂ ਦਾ ਮੁਕਾਬਲਾ ਕਰ ਰਹੀ ਸੀ ਢਾਲ ਕਿਰਪਾਨ 'ਚ, ਤੇ ਮੈਨੂੰ ਬੜਾ ਫੈਸੀਨੇਟਿੰਗ ਲੱਗਿਆ। ਮੈਂ ਕਿਹਾ ਯਾਰ, ਇੱਕ ਕੁੜੀ ਤਿੰਨ ਬੰਦਿਆਂ ਦਾ ਮੁਕਾਬਲਾ ਕਰ ਰਹੀ ਹੈ, ਕਿੰਨੀ ਕੁ ਪਾਵਰਫੁਲ ਇਹ ਮਾਰਸ਼ਲ ਆਰਟ, ਕਿੰਨੀ ਕੁ ਪਾਵਰਫੁਲ ਹੈ। ਉੱਥੋਂ ਫਿਰ ਮੈਨੂੰ ਆਇਆ, ਮੈਂ ਕਿਹਾ ਆਪਾਂ ਸਿੱਖੀਏ। ਤੇ ਹੁਣ ਜਿਹੜਾ ਜਿੱਦਾਂ ਦੱਸਿਆ ਹੁਣੀ ਡਾਇਰੈਕਟਰ ਸਾਹਿਬ ਨੇ ਕਿ ਜਿਹੜਾ Sikh Martial Arts and National Games of India ਦੇ ਵਿੱਚ, ਓਲੰਪਿਕਸ ਦੇ ਵਿੱਚ ਰਜਿਸਟਰ ਹੋਇਆ ਹੁਣੀ, ਉਹਦਾ ਜਿਹੜਾ ਪਹਿਲੀ ਜਿਹੜੀ ਚੈਂਪੀਅਨਸ਼ਿਪ ਹੈ ਗੋਆ ਦੇ ਵਿੱਚ ਹੋਈ ਹੈ ਹੁਣੀ 2023 ਦੇ ਵਿੱਚ। ਉਹਦੇ ਵਿੱਚ ਜਿਹੜੇ ਫਾਈਨਲਿਸਟ ਹੋਏ ਆ ਉਹ ਹੁਣ ਨੈਸ਼ਨਲ ਚੈਂਪੀਅਨਸ ਕਹਾਉਂਦੇ ਆ। ਉਹਨਾਂ ਨੂੰ ਸਰਕਾਰ ਵੱਲੋਂ ਜਿਹੜੀ ਮਿਲਦੀਆਂ, ਦੂਸਰੇ ਗੇਮਸ ਦੇ ਜਿਹੜੇ ਪਲੇਅਰਸ ਹੁੰਦੇ ਆ ਉਹਨਾਂ ਨੂੰ ਜੋ ਫੈਸਿਲਿਟੀਜ਼ ਮਿਲਦੀਆਂ, ਇਹਨਾਂ ਨੂੰ ਵੀ ਮਿਲਦੀਆਂ। ਪਰ ਕਿਤੇ ਨਾ ਕਿਤੇ ਹਜੇ ਵੀ ਮੈਂ ਸਮਝਦਾ ਕਿ ਸਾਡੇ ਇਸ ਮਾਰਸ਼ਲ ਆਰਟ ਦੇ ਫਾਰਮ ਨੂੰ ਨਾ ਦੁਨੀਆ ਦੇ ਅੱਗੇ ਲਿਆਉਣ ਦੀ ਲੋੜ ਆ, ਤਾਂ ਜੋ ਅਸੀਂ ਇਸ ਆਪਣੇ ਸਪੋਰਟ ਨੂੰ ਅਸੀਂ ਕੱਲ੍ਹ ਨੂੰ ਕਾਮਨਵੈਲਥ, ਉਸ ਤੋਂ ਬਾਅਦ ਅਸੀਂ ਇੰਟਰਨੈਸ਼ਨਲ ਓਲੰਪਿਕਸ ਤੱਕ ਵੀ ਲਿਜਾ ਸਕੀਏ, ਕਿਉਂਕਿ ਟੋਟਲ 23 ਦੇਸ਼ਾਂ ਦੇ ਵਿੱਚ ਗੱਤਕਾ ਖੇਡਿਆ ਜਾਂਦਾ ਹਜੇ ਇੰਡੀਆ ਨੂੰ ਛੱਡ ਕੇ। ਔਰ ਅਸੀਂ ਉਸ ਮਕਾਮ ਦੇ ਲਾਗੇ ਹੈਗੇ ਹਾਂ ਕਿ ਕਾਮਨਵੈਲਥ ਬਹੁਤ ਜਲਦੀ ਦੇ ਕਾਮਨਵੈਲਥ ਗੇਮਸ ਦੇ ਵਿੱਚ ਤੁਹਾਨੂੰ ਬਹੁਤ ਜਲਦੀ ਗੱਤਕਾ ਦੇਖਣ ਨੂੰ ਮਿਲੇਗਾ।
ਮੇਰਾ ਇਸ ਟੌਪਿਕ ਨੂੰ ਚੁਣਨਾ ਮੇਰੀ ਇੱਕ ਕੰਟਰੀਬਿਊਸ਼ਨ, ਮੇਰਾ ਇੱਕ ਛੋਟਾ ਜਿਹਾ ਹਿੱਸਾ ਹੈਗਾ ਕਿ ਅਸੀਂ ਇਸ ਸਪੋਰਟ ਨੂੰ ਅੱਗੇ ਲੈ ਕੇ ਆ ਸਕੀਏ, ਤਾਂ ਜੋ ਦੇਖੋ ਇੰਡੀਆ ਦੇ ਵਿੱਚ ਕਈ ਜਗ੍ਹਾ ਹੋਰ ਵੀ ਮਾਰਸ਼ਲ ਆਰਟਸ ਖੇਲੇ ਜਾਂਦੇ ਨੇ, ਮਹਾਰਾਸ਼ਟਰ ਦੇ ਆਪਣੇ ਨਾਮ ਤੋਂ ਖੇਲੇ ਜਾਂਦੇ ਆ, ਲੇਕਿਨ ਓਲੰਪਿਕਸ ਦੇ ਵਿੱਚ ਪਹਿਲਾ ਮਾਰਸ਼ਲ ਆਰਟ ਜਿਹੜਾ ਆਪਣਾ ਉਹ ਰਿਲੀਜੀਅਸ ਪੁਆਇੰਟ ਦਾ ਕਹੀਏ ਤਾਂ ਗੱਤਕਾ ਹੀ ਆਇਆ। ਤੇ ਸਾਨੂੰ ਮੈਂ ਪਰਸਨਲੀ ਵੀ ਜੁੜਿਆ ਹੋਇਆ ਇਸ ਦੇ ਨਾਲ, ਮੈਂ ਗੱਤਕੇ ਦਾ ਖਿਡਾਰੀ ਵੀ ਹਾਂ। ਸੋ ਆਈ ਪਰਸਨਲੀ ਵਾਂਟਡ ਕਿ ਇੱਦਾਂ ਦੀ ਕੋਈ ਚੀਜ਼ ਇੰਡਸਟਰੀ ਦੇ ਵਿੱਚ ਵੀ ਆਵੇ। ਇੰਡਸਟਰੀ ਲਈ ਵੀ ਇਹ ਚੀਜ਼ ਨਵੀਂ ਆ। ਇੰਡਸਟਰੀ ਦੀ ਗਰੋਥ ਲਈ, ਫਿਲਮ ਇੰਡਸਟਰੀ ਦੀ ਗਰੋਥ ਲਈ ਬਹੁਤ ਜ਼ਰੂਰੀ ਚੀਜ਼ ਆ ਕਿ ਆਪਾਂ ਇੱਕ ਜੋ ਚੀਜ਼ ਚੱਲ ਰਹੀ ਆ, ਕਾਮੇਡੀ ਜਨਰੇ ਚੱਲ ਰਿਹਾ, ਉਹਦੇ ਕੋਲ ਹਟ ਕੇ ਅਸੀਂ ਆਪਣੀ ਇੰਡਸਟਰੀ ਨੂੰ ਇੱਕ ਨਵਾਂ ਚਿਹਰਾ, ਇੱਕ ਨਵੀਂ ਦਿਸ਼ਾ ਦੇਣ ਦੀ ਸਾਡੀ ਕੋਸ਼ਿਸ਼ ਹੈ। ਅਸੀਂ ਉਹ ਚਾਹੀਦੀ ਹੈ, ਅਸੀਂ ਉਹੀ ਕੋਸ਼ਿਸ਼ ਕਰਨ ਦੀ ਹੈਗੀ ਆਪਣੀ ਕੋਸ਼ਿਸ਼।
ਸੋ ਜਿਵੇਂ ਤੁਸੀਂ ਵੱਖਰਾ ਦੇਣ ਦੀ ਗੱਲ ਕੀਤੀ, ਤਾਂ ਇਸ ਸਾਲ ਕਾਫੀ ਵੱਖਰੇ ਕੰਸੈਪਟ ਸਾਨੂੰ ਇੰਡਸਟਰੀ ਦੇ ਵਿੱਚ ਵੇਖਣ ਨੂੰ ਮਿਲਿਆ ਹੈ ਨਾ। ਤੇ ਤੁਹਾਡੇ ਕੋਲ ਇਹ ਸਵਾਲ ਵੀ ਤੁਸੀਂ ਵੀ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀਗਾ ਵੀ ਮੈਂ ਪਹਿਲੀ ਵਾਰ ਗੱਤਕਾ ਵੇਖਿਆ ਲਾਈਵ, ਤਾਂ ਉਹ ਐਕਸਪੀਰੀਅੰਸ ਕਿਵੇਂ ਦਾ ਰਿਹਾ ਸੀਗਾ ਤੁਹਾਡਾ?
ਐਕਸਪੀਰੀਅੰਸ ਬਹੁਤ ਵਧੀਆ ਸੀਗਾ, ਪਰ ਜਦੋਂ ਦੇਖਿਆ, ਮੈਂ ਪਹਿਲੀ ਵਾਰ ਹੀ ਦੇਖਿਆ ਸੀਗਾ ਇੱਦਾਂ ਗੱਤਕਾ ਖੇਡਦਿਆਂ ਨੂੰ। ਅਦਰਵਾਈਜ਼ ਤਾਂ ਨਗਰ ਕੀਰਤਨ 'ਤੇ ਦੇਖਦੇ ਹਾਂ ਅਸੀਂ, ਥੋੜ੍ਹਾ ਟਾਈਮ ਹੀ ਉਹ ਵੀ ਸਾਨੂੰ ਦੇਖਣ ਨੂੰ ਮਿਲਦਾ, ਕਿਉਂਕਿ ਸਭ ਮੱਥਾ ਟੇਕ ਕੇ ਚੱਲ ਜਾਂਦੇ ਹਾਂ ਅਸੀਂ। ਅਤੇ ਉਹ ਬਹੁਤ ਵਧੀਆ ਲੱਗਦਾ ਕਿ ਜਦੋਂ ਉਹ ਪੈਂਤਰਾ ਖੇਡਦੇ ਆ ਨਾ, ਉਹ ਬਹੁਤ ਵਧੀਆ ਲੱਗੀ ਚੀਜ਼ ਕਿ ਉਹ ਇੰਨੇ ਮਤਲਬ ਇੰਨੀ ਪਾਵਰ ਹੁੰਦੀ ਉਹਨਾਂ ਵਿੱਚ, ਕਿੰਨੇ ਜ਼ੋਰ ਦੀ ਉਹਨੂੰ ਘੁਮਾਉਂਦੇ ਨੇ ਉਸ ਚੀਜ਼ ਨੂੰ, ਅਤੇ ਉਹ ਬਹੁਤ ਵਧੀਆ ਲੱਗਦਾ ਸੀ ਜਦੋਂ ਇੱਕ ਛੋਟੇ ਛੋਟੇ ਬੱਚੇ ਖੇਡਦੇ ਗੱਤਕਾ ਹੈ ਨਾ, ਉਹ ਕਿੰਨਾ ਅਟਰੈਕਟ ਕਰਦੇ ਆ। ਉਹਨਾਂ ਨੂੰ ਦੇਖਣ ਲਈ ਤਾਂ ਅਸੀਂ ਖੜ੍ਹ ਜਾਂਦੇ ਹਾਂ ਕਿ ਹੈ ਨਾ ਇੰਨੇ ਛੋਟੇ ਛੋਟੇ ਬੱਚੇ ਕਿੱਦਾਂ ਖੇਡ ਲੈਂਦੇ ਆ। ਅਤੇ ਉਹ ਚੀਜ਼ ਬਹੁਤ ਵਧੀਆ ਲੱਗੀ, ਐਕਸਪੀਰੀਅੰਸ ਬਹੁਤ ਵਧੀਆ ਸੀਗਾ ਜਦੋਂ ਮੈਂ ਪਹਿਲੀ ਵਾਰ ਦੇਖਿਆ। ਅਤੇ ਇਹਨਾਂ ਦਾ ਵੀ ਕਿਰਨਦੀਪ ਦਾ ਬਹੁਤ ਵਧੀਆ ਸੀਗਾ ਕਿ ਜਦੋਂ ਇਹ ਫਾਈਟ ਕਰ ਰਹੇ ਨੇ ਦੂਸਰੇ ਨਾਲ, ਅਤੇ ਸਾਡਾ ਇਹ ਜ਼ੋਰ ਲੱਗਿਆ ਹੋਇਆ ਸੀਗਾ ਕਿ ਨਹੀਂ, ਕਿਰਨਦੀਪ ਜਿੱਤਣਾ ਚਾਹੀਦਾ। ਨਾਲੇ ਮਤਲਬ ਇਹ ਵੀ ਸੀਗਾ ਨਾ ਕਿ ਹਾਂ ਵੀ ਕੀ ਹੋਣਾ, ਨਾਲੇ ਪਤਾ ਵੀ ਹੁੰਦਾ ਸਾਨੂੰ, ਬਟ ਫਿਰ ਵੀ ਸਾਨੂੰ ਇੱਕ ਇਹ ਚੱਲ ਰਿਹਾ ਸੀਗਾ ਨਹੀਂ, ਕਿਰਨਦੀਪ ਨੂੰ ਜਿੱਤਣਾ ਚਾਹੀਦਾ ਹੈ ਨਾ। ਅਤੇ ਫਿਰ ਬਾਅਦ ਵਿੱਚ ਕੁਛ ਪਤਾ ਫਿਰ ਕਿਰਨਦੀਪ ਤੁਹਾਨੂੰ ਸੱਟ ਤਾਂ ਨਹੀਂ ਲੱਗੀ, ਇੱਕ ਦੋ ਵਾਰ ਇਹਨਾਂ ਨੂੰ ਲੱਗੀ ਵੀ ਹੈ ਨਾ, ਅਸੀਂ ਪੁੱਛਣਾ ਕਿ ਤੁਸੀਂ ਠੀਕ ਹੋ, ਬਟ ਇੱਕ ਆਰਟਿਸਟ ਨੂੰ ਆਰਟਿਸਟ ਦਾ ਇੱਦਾਂ ਫਿਕਰ ਹੁੰਦਾ ਹੈ ਨਾ ਉਹ ਚੀਜ਼ ਦਾ। ਅਤੇ ਸਾਨੂੰ ਉਹ ਚੀਜ਼ ਇੱਦਾਂ ਲੱਗਦਾ ਸੀਗਾ ਕਿ ਜੋ ਵੀ ਹੋ ਰਿਹਾ ਰਿਐਲਿਟੀ ਹੋ ਰਹੀ ਹੈ, ਕਿ ਕੋਈ ਅਸੀਂ Shoot ਨਹੀਂ ਕਰ ਰਹੇ, ਉਹ ਚੀਜ਼ ਬਹੁਤ ਕਨੈਕਟ ਕਰ ਰਹੀ ਹੈ ਸਾਨੂੰ।
ਕਿਉਂਕਿ ਇਸ ਦੇ ਵਿੱਚ ਮਤਲਬ ਰਿਐਲਿਟੀ ਹੀ ਦਿਖਾਈ ਗਈ ਹੈ ਜੋ, ਕਿਉਂਕਿ ਤੁਸੀਂ ਪਹਿਲਾਂ ਤੋਂ ਸਿੱਖਿਆ ਹੈ ਇਸ ਚੀਜ਼ ਨੂੰ।
ਹਾਂ, ਬਿਲਕੁਲ ਬਿਲਕੁਲ।
ਨਹੀਂ, ਮੈਂ ਇਹਦੇ ਵਿੱਚ ਇੱਕ ਗੱਲ ਹੋਰ ਦੱਸਦਾ ਹਾਂ। ਇਹ ਜਦੋਂ ਅਸੀਂ ਇਹਦੀ Shoot ਕਰ ਰਹੇ ਸੀ ਨਾ, ਆਪਣਾ ਫਿਲਮ ਦਾ ਫਾਈਟ ਪਾਰਟ Shoot ਕਰ ਰਹੇ ਸੀਗੇ, ਤੇ ਜਿਉਂ ਕਿ ਇਹ ਫਿਲਮ ਜਿਹੜੀ ਸਿੱਖ ਮਾਰਸ਼ਲ ਆਰਟ 'ਤੇ ਬਣੀ ਪਹਿਲੀ ਫਿਲਮ ਹੈ, ਤੇ ਨੈਚੁਰਲੀ ਜਿਹੜੇ ਇੰਡਸਟਰੀ ਵਾਸਤੇ ਵੀ ਨਵੀਂ ਆ, ਤੇ ਸਾਨੂੰ ਜਿਹੜੇ ਸਾਡੇ ਫਾਈਟ ਮਾਸਟਰ ਸੀਗੇ ਜਾਂ ਐਕਸ਼ਨ ਡਾਇਰੈਕਟਰ ਸੀਗੇ, ਉਹਨਾਂ ਲਈ ਵੀ ਨਵਾਂ ਸੀ ਟੌਪਿਕ, ਤੇ ਉਹਨਾਂ ਨੂੰ ਵੀ ਇਹਦੇ ਵਿੱਚ ਦਿੱਕਤ ਸਾਹਮਣੇ ਆਈ। ਕਹਿੰਦੇ ਯਾਰ ਅਸੀਂ ਉਂਝ ਫਾਈਟਾਂ ਤੇ ਜਿਹੜੀਆਂ ਫਿਸਟ ਫਾਈਟ ਹੈ, ਸਟਰੀਟ ਫਾਈਟ ਹੈ, ਉਹ ਤਾਂ ਅਸੀਂ ਡਿਜ਼ਾਈਨ ਕਰ ਲੈਂਦੇ ਹਾਂ, ਹੁਣ ਅਸੀਂ ਗੱਤਕੇ ਨੂੰ ਕਿਵੇਂ ਡਿਜ਼ਾਈਨ ਕਰੀਏ? ਤੇ ਫਿਰ ਜਰਨੈਲ ਭਾਜੀ ਸਾਡੇ ਵਿੱਚ ਮੇਰੇ ਫਾਦਰ ਦਾ ਰੋਲ ਪਲੇ ਕਰ ਰਹੇ ਨੇ, ਉਹਨਾਂ ਦਾ ਕਾਫੀ ਯੋਗਦਾਨ ਰਿਹਾ। ਫਿਰ ਜਿਹੜੇ ਆਪਾਂ ਜੋ ਇਹਨਾਂ ਨੂੰ ਲੱਗਿਆ ਨਾ ਵੀ ਜਿਵੇਂ ਫੀਲਿੰਗ ਆ ਜਾਂਦੀ ਹੈ ਕਿ ਯਾਰ ਜੋਸ਼ ਆਇਆ, ਉਹ ਤਾਂ ਸੀਗਾ ਕਿਉਂਕਿ ਅਸੀਂ ਉੱਥੇ ਜੈਨੂਅਨ ਫਾਈਟ ਕਰ ਰਹੇ ਸੀ, ਉਹ ਕੋਈ ਸਕ੍ਰਿਪਟਡ ਫਾਈਟ ਨਹੀਂ ਹੈਗੀ ਸੀਗੀ। ਕਿਉਂਕਿ ਮੈਂ ਤੇ ਜਿਹੜੇ ਸਾਡੇ ਸਿਮਰ ਹੈਗੇ, ਜਿਹਨਾਂ ਨਾਲ ਮੇਰੀ ਫਾਈਟ ਹੁੰਦੀ ਆ, ਤੇ ਉਹ ਅਸੀਂ ਉਹਨਾਂ ਨੂੰ ਵੀ ਗੱਤਕਾ ਖੇਡਣਾ ਹੁੰਦਾ ਸੀ। ਮੈਂ ਕਿਹਾ ਯਾਰ ਵੀਰੇ, ਆਪਾਂ ਐਂ ਕਰਦੇ ਹਾਂ, ਆਪਾਂ ਚੱਲਦੇ ਹਾਂ ਯਾਰ, ਰੈਗੂਲਰ ਗੇਮ ਲਾਉਂਦੇ ਹਾਂ। ਤੇ ਜਦੋਂ ਗੇਮ ਖੇਡਣ ਲੱਗਦੇ ਹੋ, ਗੱਤਕੇ ਦੀ ਇੱਕ ਪਾਰਟ ਆ, ਤੁਸੀਂ ਜਦੋਂ ਖੇਡਣ ਲੱਗਦੇ ਹੋ, ਜਿਵੇਂ ਭੰਗੜਾ ਹੈ ਨਾ, ਤੁਸੀਂ ਕਰਦੇ ਹੋ ਤਾਂ ਤੁਹਾਡੇ ਜੋਸ਼ ਭਰ ਜਾਂਦਾ। ਢੋਲ ਵੱਜਿਆ ਨਹੀਂ ਤੇ ਤੁਹਾਡਾ ਜੋਸ਼ ਭਰ ਜਾਂਦਾ। ਇਦਾਂ ਹੀ ਗੱਤਕੇ ਤੁਸੀਂ ਸ਼ਸਤਰ ਚੱਕਿਆ ਨਹੀਂ ਤੇ ਤੁਹਾਡੇ ਅੰਦਰ ਜੋਸ਼ ਭਰ ਜਾਂਦਾ। ਤੇ ਉਹ ਜੋਸ਼ ਜੋਸ਼ ਦੇ ਵਿੱਚ ਕਈ ਵਾਰ ਮੇਰੇ ਡਾਂਗਾਂ ਵੱਜੀਆਂ, ਕਈ ਵਾਰ ਸਿਮਰ ਦੇ ਵੱਜੀਆਂ, ਗੁੱਟੇ ਸੁੱਜੇ, ਕਈ ਵਾਰ ਡਿੱਗੇ ਵੀ ਥੱਲੇ। ਤਾਂ ਉਹ ਇਦਾਂ ਲੱਗਣ ਉਹਨਾਂ ਨੂੰ ਤਾਂ ਲੱਗਦਾ ਸੀ ਕਿ ਅਸੀਂ ਰੀਅਲੀ ਚੱਲ ਰਿਹਾ, ਕਿਉਂਕਿ ਉਹ ਅਸੀਂ ਗੱਤਕਾ ਹੀ ਖੇਡ ਰਹੇ ਸੀ ਉੱਥੇ।
ਸੋ ਮਤਲਬ ਜਿਹੜੇ ਫਿਲਮ ਦੇ ਵਿੱਚ ਸ਼ੂਟ ਹੋਇਆ ਸਾਰਾ ਰੀਅਲ ਹੀ ਹੈ, ਸੱਟਾਂ ਲੱਗੀਆਂ ਜਾਂ ਉਸ ਟਾਈਮ ਦੇ ਵਿੱਚ ਸੱਟਾਂ ਕੈਪਚਰ ਹੋਈਆਂ ਕੈਮਰਾ
ਰੀਅਲ ਹੈ, ਰੀਅਲ ਹੈ, ਬਿਲਕੁਲ। ਹਾਂਜੀ ਹਾਂਜੀ, ਹੋਈਆਂ ਹੋਈਆਂ, ਕੈਪਚਰ ਹੋਈਆਂ, ਸੱਟਾਂ ਲੱਗੀਆਂ ਵੀ। ਔਰ ਲੇਕਿਨ ਉਹ ਬੜਾ ਇੰਟਰਸਟਿੰਗ ਸੀਗਾ, ਗੱਤਕੇ ਦਾ ਪਾਰਟ ਆ, ਉਹ ਸੱਟਾਂ ਵੱਜਦੀਆਂ ਰਹਿੰਦੀਆਂ, ਲੇਕਿਨ it was very very good. ਤਾਂ ਹੀ ਉਹ ਸਭ ਨੂੰ, ਸਾਰੇ ਆਡੀਅੰਸ ਦੇ ਵਿੱਚ ਵੀ ਕਾਫੀ ਜੋਸ਼ ਆਇਆ ਸੀ ਉਸ ਵੇਲੇ।
ਤੇ ਜਿਵੇਂ ਤੁਸੀਂ ਬਿਜ਼ਨਸਮੈਨ ਹੋ, ਬਿਜ਼ਨਸ ਦੇ ਵਿੱਚ ਰਹੇ ਹੋ ਪਹਿਲਾਂ, ਇਸ ਤੋਂ ਪਹਿਲਾਂ ਟਿਕਟੋਕ ਦੇ ਵਿੱਚ ਵੀ ਤੁਹਾਡੀਆਂ ਵੀਡੀਓਜ਼ ਹੁੰਦੀਆਂ ਸੀ, ਹੈ ਨਾ?
ਹਾਂਜੀ ਹਾਂਜੀ, ਤੁਸੀਂ ਦੇਖਿਆ ਹੋਣਾ।
ਤੇ ਉਸ ਤੋਂ ਬਾਅਦ ਫਿਲਮ ਲਾਈਨ ਦੇ ਵਿੱਚ ਆਉਣਾ ਕਿਵੇਂ ਰਿਹਾ ਸੀਗਾ?
ਜੀ, ਸਾਡੇ ਡਾਇਰੈਕਟਰ ਭੁਪਿੰਦਰ ਸਿੰਘ ਜੀ, ਇਹਨਾਂ ਨੇ ਇੱਕ ਫਿਲਮ ਕੀਤੀ ਸੀ ਮੂਲ ਮੰਤਰ, ਤੇ ਉਹਦੇ ਗੁਰੂ ਨਾਨਕ ਦੇਵ ਜੀ ਨੂੰ ਸਮਰਪਿਤ ਫਿਲਮ ਸੀ। ਉਹਦੇ ਵਾਸਤੇ ਇਹਨਾਂ ਨੂੰ ਅਵਾਰਡ ਮਿਲਣਾ ਸੀ ਕਿਤੇ, ਤੇ ਜਿਹੜੇ ਫੰਕਸ਼ਨ ਤੇ ਅਵਾਰਡ ਮਿਲਣਾ ਸੀ ਉੱਥੇ ਚੀਫ ਗੈਸਟ ਮੇਰੇ ਫਾਦਰ ਸੀਗੇ। ਉੱਥੇ ਮੈਂ ਭੁਪਿੰਦਰ ਜੀ ਨੂੰ ਮਿਲਿਆ ਤੇ ਫਿਰ ਇਹਨਾਂ ਨੇ ਇੱਕ ਫਿਲਮ ਆਫਰ ਕੀਤੀ। ਫਿਲਮ ਜਿਹੜੀ ਮੈਨੂੰ ਆਫਰ ਕੀਤੀ ਸੀ ਨਾ, ਉਹ ਉਸ ਟਾਈਮ ਮੈਂ ਫੀਚਰ ਫਿਲਮ ਕਰ ਰਹੇ ਸੀਗੇ, ਤੇ ਉਹਦੇ ਵਿੱਚ ਮੈਨੂੰ ਜਿਹੜੀ ਲੀਡ ਕਰੈਕਟਰ ਸੀਗੀ ਉਹਦੇ ਭਰਾ ਦਾ ਰੋਲ ਮਿਲ ਰਿਹਾ ਸੀ। ਕੋਵਿਡ ਦੇ ਵਿੱਚ ਫਿਰ ਉਹ ਕੋਵਿਡ ਆ ਗਿਆ ਤੇ ਫਿਲਮ ਬੰਦ ਹੋ ਗਈ, ਉਹ ਪ੍ਰੋਡਿਊਸਰ ਇਹਨਾਂ ਦਾ ਚਲਾ ਗਿਆ। ਫਿਰ ਤਕਰੀਬਨ 4-5 ਮਹੀਨੇ ਬਾਅਦ ਮੈਨੂੰ ਉਹਨਾਂ ਨੇ ਅਪਰੋਚ ਕੀਤਾ, ਕਹਿੰਦੇ ਆਪਾਂ ਹੁਣ OTT ਵਾਸਤੇ ਫਿਲਮ ਬਣਾ ਰਹੇ ਹਾਂ, ਕਿਉਂਕਿ ਸਿਨੇਮੇ ਘਰਾਂ ਦਾ ਕੋਈ ਨਹੀਂ ਪਤਾ ਕਦੋਂ ਖੁੱਲ੍ਹਣੇ ਕਦੋਂ ਨਹੀਂ ਖੁੱਲ੍ਹਣੇ, ਤੇ ਕਹਿੰਦੇ ਤੁਸੀਂ ਉਹ 'ਚ ਤੁਹਾਨੂੰ ਅਸੀਂ ਮੇਨ ਲੀਡ ਦੇ ਸਕਦੇ ਹਾਂ। ਤੇ ਮੈਂ ਕਿਹਾ ਯਾਰ ਚਲੋ ਮੇਨ ਲੀਡ ਮਿਲਦੀ ਹੈ ਤੇ ਇਹਦੇ ਤੋਂ ਵਧੀਆ ਕਿਹੜੀ ਗੱਲ ਹੈ ਨਾ। ਮੈਨੂੰ ਲੱਗਦਾ ਮੈਂ ਹੀ ਇੱਕ ਐਸਾ ਆਰਟਿਸਟ ਹੈਗਾ ਜਿਹਨੇ ਪਹਿਲੀ ਫਿਲਮ ਕੀਤੀ ਔਰ ਪਹਿਲੀ ਮੇਨ ਲੀਡ ਤੋਂ ਆਇਆ ਮੈਂ। ਔਰ ਮੇਰੀ ਤਿੰਨ ਫਿਲਮਾਂ ਆਈਆਂ, ਤਿੰਨੋਂ ਮੇਨ ਲੀਡ ਤੇ ਆਈਆਂ। ਫਿਰ ਹੁਣ ਤੀਸਰੀ ਫਿਲਮ ਆ, ਮਤਲਬ ਤਿੰਨੋਂ ਮੇਨ ਲੀਡ ਤੇ ਆ ਰਹੀਆਂ ਮੇਰੀਆਂ। ਤੇ ਇੱਦਾਂ ਮੈਨੂੰ ਲੱਗਦਾ ਕੁਦਰਤ ਜਿਹੜੀ ਆ ਉਹਨੇ ਇੱਕ ਵਿਧੀ ਬਣਾਈ ਕਿ ਤੂੰ ਇੱਧਰ ਨੂੰ ਚੱਲਣਾ, ਤਾਂ ਮੈਂ ਇੱਧਰ ਨੂੰ ਪਹੁੰਚਿਆ, ਨਹੀਂ ਤੇ ਮੇਰਾ ਬੈਕਗਰਾਉਂਡ ਨਹੀਂ ਹੈਗਾ acting. So I think I am just a natural actor. ਤੇ ਹੋਰ ਕੁਝ ਮੈਨੂੰ ਭੁਪਿੰਦਰ ਜੀ ਨੇ ਦੱਸਿਆ ਬੁਨਿਆਦੀ ਚੀਜ਼ਾਂ, ਤੇ ਉਹਨਾਂ ਦੀ ਗਾਈਡੈਂਸ ਦੇ ਅੰਡਰ ਫਿਰ ਵਧੀਆ ਰਿਹਾ।
ਇੱਕ ਕਿੱਕ ਦੀ ਵੀ ਲੋੜ ਪੈ ਜਾਂਦੀ ਆ, ਜੋ ਮਿਲ ਗਈ।
ਮੈਨੂੰ ਜੇ ਮਤਲਬ ਮੈਂ ਉਹੀ ਕਹਿਣਾ ਕਿ ਅਗਰ ਜੇ ਬੰਦੇ ਦਾ ਰੁਝੇਵਾਂ ਹੋਵੇ ਜਾਂ ਉਹ ਬੰਦਾ ਸੋਚਦਾ ਹੋਵੇ ਕਿ ਮੈਂ ਪਹਿਲਾਂ ਤੋਂ ਐਕਟਿੰਗ ਵੱਲ ਜਾਣਾ, ਤਾਂ ਉਹ ਉੱਧਰ ਨੂੰ ਵੱਲ ਨੂੰ ਜਾਂਦਾ, ਇੰਡਸਟਰੀ ਵੱਲ ਜਾ ਕੇ ਆਪਣੀ ਸਟਰਗਲ ਕਰਦਾ ਆ, ਕੁਛ ਕਿਤੇ ਨਾ ਕਿਤੇ ਥਾਂ ਬਣਾਉਂਦਾ, ਕਨੈਕਸ਼ਨਸ ਬਣਾਉਂਦਾ। ਜੀ ਮੈਂ ਹਾਂ ਇਹ ਗੱਲ ਜ਼ਰੂਰ ਹੈ ਕਿ ਜਦੋਂ ਆਪਾਂ ਫਿਲਮਾਂ ਦੇਖ ਕੇ ਆਉਂਦੇ ਸੀ ਨਾ ਘਰੇ, ਤੇ ਮੈਂ ਦੇਖ ਕੇ ਆ ਕੇ ਮੈਂ ਕਿਸੇ ਨੂੰ ਦੱਸਦਾ ਨਹੀਂ ਹੁੰਦਾ ਸੀ, ਮੇਰੀ ਇਹ ਮਤਲਬ ਮੈਨੂੰ ਸ਼ਰਮ ਆਉਂਦੀ ਸੀ। ਮੈਂ ਸ਼ੀਸ਼ੇ ਮੂਹਰੇ ਨਾ ਆਪਣੇ ਬਾਥਰੂਮ 'ਚ ਜਾ ਕੇ ਉਹ ਕਰਕੇ ਦੇਖਣਾ ਡਾਇਲੋਗ। ਮੈਂ ਕਿਹਾ ਯਾਰ ਇਹ ਜੇ ਉਹਨੇ ਕੀਤਾ, ਫਲਾਣੇ ਐਕਟਰ ਨੇ ਕੀਤਾ, ਯਾਰ ਮੈਂ ਕਰੂੰਗਾ ਤਾਂ ਕਿੱਦਾਂ ਦਾ ਲੱਗਦਾ। ਤੇ ਮੈਂ ਉਹ ਨਾ ਦੇਖ ਕੇ ਉਹਨੇ 'ਚ ਖੁਸ਼ ਹੋ ਕੇ ਨਾ ਮੈਂ ਫਿਰ ਬਾਹਰ ਚੱਲ ਜਾਣਾ।
ਅੱਛਾ,
ਮੈਨੂੰ ਲੱਗਦਾ ਕੁਦਰਤ ਨੇ ਜਿਹੜੀ ਨਾ ਨੇੜੇ ਹੋ ਕੇ ਮੇਰੀ ਗੱਲ ਸੁਣੀ ਤੇ ਮੈਨੂੰ ਫਿਰ ਉਹ ਮੌਕਾ ਮਿਲਿਆ, ਮਤਲਬ ਭੁਪਿੰਦਰ ਜੀ ਦੇ ਥਰੂ।
ਮਤਲਬ ਕੀੜਾ ਪਹਿਲੇ ਤੋਂ ਸੀ ਐਕਟਿੰਗ ਦਾ।
ਹਾਂਜੀ, ਸੀਗਾ ਜੀ, ਸੀਗਾ। ਬੜਾ ਅੰਦਰ ਡੀਪ ਇਨਸਾਈਡ ਸੀਗਾ, ਮੈਂ ਸ਼ੇਅਰ ਨਹੀਂ ਕਰਦਾ ਸੀ ਕਿਸੇ ਨਾਲ।
ਠੀਕ ਹੈ
ਮੈਂ ਕਹਿੰਦਾ ਸੀ, ਮੈਂ ਕਿਹਾ ਯਾਰ ਆਪਾਂ ਸੈੱਟ ਹੈਗੇ ਹਾਂ, ਚਲੋ ਕੰਮਾਂ ਕਾਰ ਵਾਲੇ ਬੰਦੇ, ਅਸੀਂ ਕਿੱਥੇ ਜਾਣਾ ਹੈ ਨਾ। ਲੇਕਿਨ ਉਹ ਕੁਦਰਤ ਮੈਨੂੰ ਲੈ ਕੇ ਆਈ ਇੱਥੇ।
ਜੀ।
ਸੋ ਮੈਮ, ਤੁਹਾਡੇ ਤੋਂ ਇਹ ਸਵਾਲ ਹੈ ਵੀ ਇਹਦੇ ਵਿੱਚ ਇੱਕ ਲਵ ਸਟੋਰੀ ਵੀ ਦਿਖਾਈ ਗਈ ਹੈ। ਸੋ ਤੁਹਾਡੀ ਰੀਅਲ ਲਾਈਫ ਦੀ ਗੱਲ ਕਰੀਏ ਤਾਂ ਤੁਹਾਨੂੰ ਕਿਸ ਤਰੀਕੇ ਦਾ ਪਰਸਨ ਆਪਣੀ ਲਾਈਫ ਦੇ ਵਿੱਚ ਚਾਹੀਦਾ ਹੈ?
ਸੋਚ ਸਮਝ ਕੇ ਦੱਸਿਓ, ਹੁਣ ਅੱਗੇ ਲਾਈਨਾਂ ਲੱਗ ਜਾਣੀ, ਹੁਣ ਮੈਂ ਦੱਸ
ਨਹੀਂ, it's okay. ਮੈਨੂੰ ਲੱਗਦਾ ਜੇ ਮੈਂ ਜੋ ਵੀ ਦੱਸੂੰਗੀ, ਉਹ ਸਾਰੀਆਂ ਕੁੜੀਆਂ ਨੂੰ ਹੀ ਉਹੀ ਚਾਹੀਦਾ ਹੁੰਦਾ, ਮਤਲਬ ਜਿੱਦਾਂ ਤੁਹਾਡਾ ਪਾਰਟਨਰ ਹੋਵੇ, ਤੁਹਾਡੀ ਮਤਲਬ ਸਭ ਤੋਂ ਪਹਿਲਾਂ ਤਾਂ ਤੁਹਾਡੀ ਅੰਡਰਸਟੈਂਡਿੰਗ ਦੋਨਾਂ ਦੀ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਤੁਹਾਡੀ ਪੇਰੈਂਟਸ ਦੀ ਰਿਸਪੈਕਟ ਕਰਦਾ ਹੋਵੇ, ਤੁਹਾਡੀ ਫੈਮਿਲੀ ਦੀ ਰਿਸਪੈਕਟ ਕਰਦਾ ਹੋਵੇ, ਤੇ ਮੁੰਡਾ ਵੀ ਇਹੀ ਚਾਹੂਗਾ ਕੁੜੀ ਤੋਂ ਕਿ ਉਹ ਮੇਰੀ ਫੈਮਿਲੀ ਦੀ ਰਿਸਪੈਕਟ ਕਰੇ, ਹਨਾ। ਮੈਨੂੰ ਲੱਗਦਾ ਇਹ ਬਹੁਤ ਜ਼ਰੂਰੀ ਆ। ਇਹ ਕਿਤੇ ਨਾ ਕਿਤੇ ਬਹੁਤ ਚੀਜ਼ਾਂ ਘੱਟ ਰਹੀਆਂ ਨੇ ਤੇ ਇਹ ਨਾ ਹੋਏ ਤਾਂ ਰਿਲੇਸ਼ਨ ਨਹੀਂ ਨਿਭਦੇ। ਤੇ ਹੁਣ ਲਵ ਮੈਰਿਜ ਵੀ ਹੋ ਰਹੀਆਂ ਨੇ, ਜ਼ਿਆਦਾਤਰ ਲਵ ਮੈਰਿਜ ਹੀ ਹੋ ਰਹੀਆਂ। ਹੁਣ ਪੇਰੈਂਟਸ ਨੂੰ ਵੀ ਹੁੰਦਾ ਕਿ ਚਲ, ਕਿਉਂਕਿ ਅੱਜ ਕੱਲ੍ਹ ਇਹ ਹੋ ਗਿਆ ਨਾ ਕਿ ਬੱਚੇ ਵਿਆਹ ਲੇਟ ਲੇਟ ਕਰਵਾਉਣ ਲੱਗ ਗਏ, ਹਨਾ। ਹੁਣ ਸਾਨੂੰ ਵੀ ਇਹ ਹੋ ਜਾਂਦਾ ਚਲ ਕੰਮ ਕਰ ਲਈਏ, ਕੰਮ ਕਰ ਲਈਏ। ਹਰ ਕਿਸੇ ਨੂੰ ਇਹ ਹੁੰਦਾ ਚਲ ਮੈਰਿਜ ਹੋ ਹੀ ਜਾਣੀ ਹੈ, ਇੱਕ ਦਿਨ ਤਾਂ ਹੋਣੀ ਹੋਈ ਆ, ਜੇ ਮੈਰਿਜ ਕਰਾ ਲਈ ਤਾਂ ਫੁੱਲ ਸਟਾਪ ਲੱਗ ਜੂਗਾ। ਤੇ ਇਹ ਚੀਜ਼ ਹੁੰਦੀ ਹੈ ਕਿ ਫਿਰ ਉਸ ਤੋਂ ਬਾਅਦ ਜਦੋਂ ਏਜ ਹੋ ਜਾਂਦੀ ਹੈ ਤੇ ਪੇਰੈਂਟਸ ਵੀ ਸਾਨੂੰ ਅਲਾਉ ਕਰ ਦਿੰਦੇ ਆ ਵੀ ਚੱਲ ਜਿੱਦਾਂ ਦਾ ਵੀ ਲੱਭਦਾ ਲੱਭਦਾ ਲੱਭ ਤਾਂ ਲੈ ਤੇ ਕਰਾ ਤਾਂ ਲੈ। ਮੈਨੂੰ ਲੱਗਦਾ ਉਸ ਟਾਈਮ ਇਹ ਹੋ ਜਾਂਦਾ ਕਿ ਤੁਸੀਂ ਲਵ ਮੈਰਿਜ ਕਰਾਉਂਦੇ ਹੋ ਜਾਂ ਜੋ ਵੀ ਤੁਹਾਡਾ ਡਿਸੀਜਨ ਹੁੰਦਾ, ਤੁਹਾਡਾ ਜੋ ਪਾਰਟਨਰ ਹੁੰਦਾ ਇੱਦਾਂ ਦਾ ਹੋਣਾ ਚਾਹੀਦਾ ਜੋ ਤੁਹਾਡੀ ਕੇਅਰ ਕਰੇ, ਤੁਹਾਨੂੰ ਅੰਡਰਸਟੈਂਡ ਕਰੇ, ਫਾਈਨੈਂਸ਼ੀਅਲ ਵਧੀਆ ਹੋਵੇ ਤੇ ਹਰ ਪੱਖੋਂ ਮਤਲਬ ਸਭ ਤੋਂ ਵੱਧ ਤੁਹਾਨੂੰ ਵਧੀਆ, ਤੁਹਾਨੂੰ ਪਿਆਰ ਕਰੇ। ਜੋ ਕੁੜੀਆਂ ਚਾਹੁੰਦੀਆਂ ਨੇ ਕਿ ਮੇਰਾ ਪਾਰਟਨਰ ਇੱਦਾਂ ਦਾ ਹੋਣਾ ਚਾਹੀਦਾ, ਮਤਲਬ ਹਰ ਕਿਸੇ ਨੂੰ ਇਹੀ ਹੁੰਦਾ ਕਿ ਜੋ ਅੰਡਰਸਟੈਂਡਿੰਗ ਸਭ ਤੋਂ ਵੱਡੀ ਗੱਲ ਆ, ਤੁਹਾਡੀ ਫੈਮਿਲੀ ਦੀ ਰਿਸਪੈਕਟ ਕਰਦਾ ਹੋਵੇ। ਮੈਨੂੰ ਤਾਂ ਇਹੀ ਲੱਗ ਰਿਹਾ ਵਾ।
ਜੀ, ਬਹੁਤ ਵਧੀਆ। ਸੋ ਹਰ ਕੋਈ ਵੈਸੇ ਇਦਾਂ ਦਾ ਹੀ ਚਾਹੁੰਦਾ। ਸੋ ਜਾਂਦੇ ਜਾਂਦੇ ਫਿਲਮ ਦੇ ਬਾਰੇ ਕੁਝ ਕਹਿਣਾ ਚਾਹੋਗੇ ਵੀ ਫਿਲਮ ਦੇ ਨੂੰ ਲੈ ਕੇ ਆਡੀਅੰਸ ਨੂੰ ਕੀ ਕਹਿਣਾ?
ਆਡੀਅੰਸ ਨੂੰ ਮੈਂ ਇੱਕੋ ਗੱਲ ਕਹਿਣਾ ਚਾਹਾਂਗਾ ਕਿ ਆਪਣੇ ਵਿਰਸੇ ਦੇ ਉੱਤੇ, ਆਪਣੀ ਵਿਰਾਸਤ ਦੇ ਉੱਤੇ, ਆਪਣੇ ਸੱਭਿਆਚਾਰ ਦੇ ਉੱਤੇ ਕੋਈ ਵੀ ਅਗਰ ਪ੍ਰੋਜੈਕਟ ਆਂਦਾ ਹੈ, ਕਿਉਂਕਿ ਕੋਈ ਵੀ ਡਾਇਰੈਕਟਰ, ਪ੍ਰੋਡਿਊਸਰ, ਰਾਈਟਰ ਉਹ 'ਤੇ ਬਹੁਤ ਮਿਹਨਤ ਕਰਦੇ ਨੇ ਉਹਨੂੰ ਲਿਖਣ ਵਾਸਤੇ, ਉਹਨੂੰ ਬਣਾਉਣ ਵਾਸਤੇ, ਉਹਨੂੰ ਕਰਨ ਵਾਸਤੇ। ਜਦੋਂ ਵੀ ਕੋਈ ਇਸ ਤਰ੍ਹਾਂ ਦਾ ਸਬਜੈਕਟ ਆਏ, ਉਹਨੂੰ ਦੇਖਣ ਜ਼ਰੂਰ ਜਾਓ, ਕਿਉਂਕਿ ਉਹ 'ਚ ਤੁਹਾਨੂੰ ਕੋਈ ਨਾ ਕੋਈ ਮੈਸੇਜ ਮਿਲੇਗਾ ਆਪਣੀ ਵਿਰਾਸਤ ਬਾਰੇ, ਆਪਣੇ ਵਿਰਸੇ ਬਾਰੇ, ਆਪਣੇ ਸੱਭਿਆਚਾਰ ਬਾਰੇ। ਬਹੁਤ ਚੀਜ਼ਾਂ ਤੁਹਾਨੂੰ ਜਾਣਨ ਨੂੰ ਮਿਲਣਗੀਆਂ, ਕਿਉਂਕਿ ਜਿਹੜੀਆਂ ਹੌਲੀ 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 ਛਿਪਦੀਆਂ ਜਾ ਰਹੀਆਂ ਨੇ। ਬਸ ਇਹ ਮੈਂ ਜ਼ਰੂਰ ਕਹਿਣਾ ਚਾਹਾਂਗਾ, 5 ਤਰੀਕ ਨੂੰ ਜਿਹੜੀ ਫਿਲਮ ਆ ਰਹੀ ਹੈ ਜੱਟਾ ਡੋਲੀ ਨਾ, ਇਹ 'ਤੇ ਬਹੁਤ ਮਿਹਨਤ ਹੋਈ ਹੈ, ਠੀਕ ਹੈ, ਔਰ ਬਹੁਤ ਵੱਡੇ ਵੱਡੇ ਇਹ 'ਚ ਤੁਹਾਨੂੰ ਸਿੰਗਰਾਂ ਦੇ ਗਾਣੇ ਵੀ ਸੁਣਨ ਨੂੰ ਮਿਲਣਗੇ। ਬਹੁਤ ਅੱਛੇ ਗਾਣੇ ਨੇ ਤੇ ਫਿਲਮ ਦੇਖਣ ਨੂੰ ਬਹੁਤ ਅੱਛੀ ਮਿਲੇਗੀ, ਕਿਉਂਕਿ ਜਿੰਨੇ ਵੀ ਇਹਦੇ 'ਚ ਐਕਟਰ ਸੀਗੇ, ਸਭ ਨੇ ਆਪਣੀ ਬਖੂਬੀ, ਮਤਲਬ ਕਿ ਬਹੁਤ ਤਰੀਕੇ ਨਾਲ ਸਾਰਾ ਕੁਝ ਅੱਛਾ ਨਿਭਾਇਆ ਹੈਗਾ ਵੇ। ਤੇ ਉਸ ਚੀਜ਼ ਨੂੰ ਦੇਖਣ ਵਾਸਤੇ ਤੁਸੀਂ 5 ਜਨਵਰੀ ਨੂੰ ਦੇਖਣਾ ਨਾ ਭੁੱਲਣਾ, ਔਰ ਤੁਹਾਡੇ ਨਿੱਜੀ ਸ਼ਹਿਰਾਂ ਦੇ ਅੰਦਰ ਆਲੇ ਦੁਆਲੇ ਜਿੱਥੇ ਵੀ ਸਿਨੇਮਾ ਹੈਗਾ, ਜਿੱਥੇ ਵੀ ਸਿਨੇਮਾ ਹੈ, ਉੱਥੇ ਤੁਸੀਂ ਉਸ ਫਿਲਮ ਨੂੰ ਦੇਖਣ ਜ਼ਰੂਰ ਜਾਣਾ ਜੀ, 5 ਜਨਵਰੀ 2024 ਨੂੰ। Thank you ਜੀ।
Thank you so much, so ਆਪਣਾ ਕੀਮਤੀ ਟਾਈਮ ਦੇਣ ਦੇ ਲਈ। ਸੋ 5 ਜਨਵਰੀ ਨੂੰ ਫਿਲਮ ਆ ਰਹੀ ਹੈ ਜੱਟਾ ਡੋਲੀ ਨਾ। ਸੋ ਉਮੀਦ ਹੈ ਤੁਹਾਨੂੰ ਇਹ ਇੰਟਰਵਿਊ ਪਸੰਦ ਆਏਗੀ ਤੇ ਇੰਟਰਵਿਊ ਕਰਕੇ ਹੀ ਤੁਸੀਂ ਇਸ ਫਿਲਮ ਨੂੰ ਵੀ ਵੇਖਣ ਜਾਓਗੇ, ਕਿਉਂਕਿ ਇੱਕ ਬਹੁਤ ਸੋਹਣਾ ਮੈਸੇਜ ਵੀ ਇਸ ਦੇ ਵਿੱਚ ਦਿੱਤਾ ਗਿਆ। ਸੋ ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਜੁੜੇ ਰਹੋ ਔਨ ਏਅਰ ਦੇ ਨਾਲ।